ਉੱਪਰ ਵਾਲੀ ਸਾਈਡ ਤੋਂ ਆਈ ਹੈ ਮਜੈਲ ਤੇ ਕੋਈ ਵੀ ਚੀਜ਼ ਉਹ ਉੱਥੇ ਡਿੱਗੀ ਹੈ ਗੱਡੀ ਦੇ ਅਗਲੇ ਪਾਸੇ, ਗੱਡੀ ਸਾਰੀ ਨੂੰ ਅੱਗ ਲੱਗੀ ਹੈ।
ਹੂੰ ਹੂੰ
ਉਸ ਤੋਂ ਬਾਅਦ ਜਿਹੜਾ ਬਲਾਸਟ ਹੋਇਆ, ਜਦੋਂ ਬਲਾਸਟ ਹੋਇਆ, ਉਹ ਬਲਾਸਟ ਹੋਣ ਕਰਕੇ ਸਾਰੇ ਘਰ 'ਚ ਐਨ ਅੱਗ ਹੀ ਅੱਗ ਹੋ ਗਈ, ਜਿਹਦੇ 'ਚ ਇਹਨਾਂ ਦਾ ਪਰਿਵਾਰ 'ਚ ਤਿੰਨ ਜੀ ਸੀ, ਉਹ ਝੁਲਸ ਗਏ ਆ, ਉਹਨਾਂ ਦੇ ਡੰਗਰ ਸੀਗੇ ਉਹ ਝੁਲਸ ਗਏ ਆ, ਗੱਡੀ ਸੀ, ਮੋਟਰਸਾਈਕਲ ਸੀਗਾ, ਉਹ ਸਾਰਾ ਕੁਝ ਨੁਕਸਾਨ ਹੋਇਆ ਨਾ।
ਹੂੰ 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 ਪਰਿਵਾਰਕ ਮੈਂਬਰ ਕੋਈ ਵੀ ਨਹੀਂ ਹੈ ਇੱਥੇ, ਤੁਸੀਂ ਇਹ ਸਾਰਾ ਤੋਂ ਦੇਖ ਰਹੇ ਹੋ ਇੱਥੇ?
ਕਿਉਂਕਿ ਤਿੰਨ ਹੀ ਮੈਂਬਰ ਸੀ ਘਰ ਦੇ ਤੇ ਤਿੰਨੇ ਹੀ ਝੁਲਸ ਗਏ ਨੇ ਤੇ ਤਿੰਨੇ ਹੀ ਹਸਪੀਟਲ ਐਡਮਿਟ ਨੇ।
ਡੰਗਰ ਪਸ਼ੂ ਦਾ ਕਿੰਨੇ ਕੁ ਦਾ ਨੁਕਸਾਨ ਹੋਇਆ? ਸਾਹਮਣੇ ਤਸਵੀਰਾਂ ਦਿਖਾ ਦਿੰਨੇ ਆ, ਦੇਖੋ ਤੁਸੀਂ ਸਾਹਮਣੇ ਦੋ ਡੰਗਰਾਂ ਦਾ ਨੁਕਸਾਨ।
ਇਹ ਦੋ ਡੰਗਰ ਨੇ ਜੀ।
ਇਹ ਇੱਥੇ ਵੱਜੇ ਸੀ?
ਹਾਂਜੀ, ਨਹੀਂ ਇੱਥੇ ਬੰਨੇ ਹੋਏ ਸੀਗੇ, ਗੱਡੀ ਤੋਂ ਥੋੜ੍ਹਾ ਜਿਹਾ ਦਸ ਕੁ ਫੁੱਟ ਦੂਰੀ ਸੀਗੀ ਗੱਡੀ ਤੋਂ, ਤੇ ਦਸ ਪੰਦਰਾਂ ਫੁੱਟ।
ਹੂੰ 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 ਖਤਰਨਾਕ ਧਮਾਕਾ ਸੀ ਰਾਤ ਦਾ।
ਹਾਂਜੀ,
ਗੱਡੀ ਦੀ ਹਾਲਾਤ ਤੁਸੀਂ ਹਾਲਤ ਖੁਦ ਦੇਖ ਸਕਦੇ ਹੋ ਕਿ ਕਿਵੇਂ ਨਵੀਂ ਗੱਡੀ ਆ ਜਿਹੜੀ ਬਿਲਕੁਲ ਹੀ ਝੁਲਸ ਗਈ। ਆ ਦੇਖੋ ਤੁਸੀਂ, ਅਜੇ ਗੱਡੀ ਦੇ ਸੀਟ ਕਵਰ ਜਿਹੜੇ ਨੇ, ਜਿਹੜੇ ਲਿਫਾਫਾ ਜਿਹੜਾ ਸੀਟਾਂ ਤੋਂ ਉਹ ਵੀ ਨਹੀਂ ਉਤਰਿਆ, ਤੇ ਤਸਵੀਰਾਂ ਜਿਹੜੀਆਂ ਨੇ ਇਹ ਤੁਹਾਡੇ ਸਾਹਮਣੇ ਨੇ। ਜੰਗ ਦਾ ਕਹਿਣਾ ਸੌਖਾ ਹੁੰਦਾ, ਪਰ ਜਿਹੜਾ ਲੋਕਾਂ ਦਾ ਨੁਕਸਾਨ ਜਿਹੜਾ ਹੋ ਜਾਂਦਾ ਹੈ ਉਹਦੀ ਭਰਪਾਈ ਜਿਹੜੀ ਆ ਉਹ ਹੁਣ ਕੌਣ ਕਰੇਗਾ? ਇਹ ਤਸਵੀਰਾਂ ਤੁਸੀਂ ਦੇਖੋ, ਨਵੀਂ ਗੱਡੀ ਲਿਆਂਦੀ ਸੀ ਤੇ ਨਵੀਂ ਗੱਡੀ ਦੀ ਹਾਲਤ ਦੇਖੋ ਕੀ ਆ। ਠੀਕ ਹੈ, ਗੱਡੀਆਂ ਵੀ ਆ ਜਾਣਗੀਆਂ, ਪਰ ਜਿਹੜਾ ਪਰਿਵਾਰ ਦਾ ਨੁਕਸਾਨ ਹੋਇਆ ਏ ਉਹ ਕਿੱਡਾ ਮੰਦਭਾਗਾ ਏ। ਅਮਰੀਕਾ ਨੂੰ ਦੁਨੀਆ ਦਾ ਸਰਪੰਚ ਕਿਹਾ ਜਾਂਦਾ ਹੈ ਤੇ ਸਰਪੰਚ ਨੇ ਜੰਗ ਰੋਕ ਦਿੱਤੀ ਹੈ। ਡੋਨਲਡ ਟਰੰਪ ਨੇ ਕਿਹਾ ਕਿ ਦੋਨੋਂ ਮੁਲਕ ਜਿਹੜੇ ਨੇ ਉਹ ਸੀਜ਼ਫਾਇਰ ਲਈ ਤਿਆਰ ਹੈ। ਉਸ ਤੋਂ ਬਾਅਦ ਦੋਨਾਂ ਮੁਲਕਾਂ ਨੇ ਸਹਿਮਤੀ ਪ੍ਰਗਟਾਈ ਕਿ ਉਹਨਾਂ ਨੇ ਜੰਗ ਰੋਕਣ ਦਾ ਐਲਾਨ ਕਰ ਦਿੱਤਾ। ਪਰ ਇਸ ਜੰਗ ਵਿਚਾਲੇ ਜੇਕਰ ਗੱਲ ਕੀਤੀ ਜਾਵੇ ਕਿ ਨੁਕਸਾਨ ਕਿੰਨਾ ਕਿੰਨਾ ਦਾ ਹੋਇਆ, ਉਹ ਤੁਹਾਨੂੰ ਦਿਖਾ ਦਿੰਨੇ ਆ। ਨੁਕਸਾਨ ਦੀ ਇਹ ਭਰਪਾਈ ਕੌਣ ਕਰੇਗਾ? ਇਹਨਾਂ ਜੰਗ ਲੱਗਣ ਤੋਂ ਬਾਅਦ ਜਿਹੜੇ ਹਾਲਾਤ ਪੈਦਾ ਹੁੰਦੇ ਨੇ ਉਹਨਾਂ ਦਾ ਜ਼ਿੰਮੇਵਾਰ ਕੌਣ ਹੈ? ਬਿਲਕੁਲ ਰਾਤੀ ਖਬਰ ਆਈ, ਪਿੰਡ ਖਾਈ ਫੇਮਾ ਹੈ ਫਿਰੋਜ਼ਪੁਰ ਦੇ ਵਿੱਚ, ਉੱਥੇ Drone ਡਿੱਗਿਆ, ਉਸ ਤੋਂ ਬਾਅਦ ਧਮਾਕਾ ਹੋਇਆ, ਸਿਲੰਡਰ ਫਟ ਗਿਆ, ਗੱਡੀ ਜਿਹੜੀ ਝੁਲਸ ਗਈ ਤੇ ਸਭ ਤੋਂ ਵੱਡੀ ਗੱਲ ਹੈ ਘਰ ਦੇ ਤਿੰਨ ਮੈਂਬਰ ਜਿਹੜੇ ਨੇ ਅੱਗ ਦੀ ਲਪੇਟ ਦੇ ਵਿੱਚ ਆ ਗਏ, ਡੰਗਰ ਪਸ਼ੂ ਵੀ ਅੱਗ ਦੀ ਲਪੇਟ ਦੇ ਵਿੱਚ ਆ ਗਏ। ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਪਹਿਲਾਂ ਤਾਂ ਇਹ ਦੱਸ ਦਈਏ ਕਿ ਹੋਇਆ ਕੀ ਸੀ ਰਾਤੀ? ਜੰਗ ਤਾਂ ਭਾਵੇਂ ਰੋਕੀ ਹੈ, ਖੁਸ਼ਖਬਰੀ ਹੈ, ਪਰ ਜਿਹੜਾ ਨੁਕਸਾਨ ਹੋਇਆ ਉਹ ਤਾਂ ਮੰਦਭਾਗਾ ਹੈ।
ਜਦੋਂ ਇਹ ਸਾਢੇ ਕੁ ਅੱਠ ਵਜੇ ਦਾ ਟਾਈਮ ਸੀਗਾ ਜੀ, ਮੈਂ ਇੱਥੋਂ ਨਿਕਲ ਕੇ ਗਿਆ ਤੇ ਮੈਂ ਘਰੇ ਪਹੁੰਚਿਆ ਤੇ ਫੋਨ ਆਇਆ ਭਾਜੀ ਇਹਨਾਂ ਦਾ। ਜਦੋਂ ਫੋਨ ਆਇਆ ਤੇ ਉਹ ਕਹਿੰਦੇ ਵੀ ਸਾਡੇ ਨਾ ਘਰੇ ਕੋਈ ਇਹੋ ਜਿਹੀ ਚੀਜ਼ ਡਿੱਗ ਪਈ ਜਿਹਦੇ ਘਰੇ ਸਾਰਾ ਬਲਾਸਟ ਹੋ ਗਿਆ ਤੇ ਸਾਨੂੰ ਛੇਤੀ ਲੈ ਕੇ ਜਾਓ ਇੱਥੇ ਹਸਪੀਟਲ।
ਹੂੰ ਹੂੰ
ਤੇ ਇਹ ਆਂਢੀ ਗੁਆਂਢੀ ਵੀ ਭੱਜੇ ਆ ਤੇ ਡੈਡੀ ਵੀ ਇੱਥੇ ਆਏ ਆ। ਜਦੋਂ ਆਏ ਆ ਉਦੋਂ ਵੀਹ ਵੀਹ ਫੁੱਟ ਉੱਪਰ ਤੱਕ ਲਾਟਾਂ ਸੀਗੀਆਂ ਅੱਗ ਦੀਆਂ, ਤੇ ਭਾਬੀ ਜੀ ਵੀ ਮੇਰੇ ਨੱਬੇ ਕੁ ਪਰਸੈਂਟ ਪਚਾਨਵੇਂ ਪਰਸੈਂਟ ਝੁਲਸ ਗਏ।
ਹੂੰ
ਬ੍ਰਦਰ ਵੀ ਮੇਰਾ, ਤੁਸੀਂ ਵੀਡੀਓ 'ਚ ਵੀ ਦੇਖਿਆ ਹੋਣਾ ਸਾਰੇ ਪਾਸੇ, ਤੇ ਭਤੀਜਾ ਸਾਡਾ ਉਹਦਾ ਵੀ ਧੜ ਥੱਲੇ ਥੱਲੇ ਸਾਰਾ ਝੁਲਸ ਗਿਆ ਸੀਗਾ।
ਹੂੰ ਹੂੰ
ਫਿਰ ਭਾਬੀ ਜੀ ਨੇ ਉਹ ਜ਼ਿਆਦਾ ਸੀਰੀਅਸ ਸੀਗੇ ਤੇ ਭਰਾ ਬ੍ਰਦਰ ਉਹਨਾਂ ਨੂੰ ਡੀ ਐਮ ਸੀ ਰੈਫਰ ਕਰ ਦਿੱਤਾ ਗਿਆ।
ਤੇ ਇਹ ਉੱਪਰ ਵਾਲੀ ਸਾਈਡ ਤੋਂ ਆਈ ਹੈ ਮਜੈਲ, ਤੇ ਕੋਈ ਵੀ ਚੀਜ਼ ਉਹ ਉੱਥੇ ਡਿੱਗੀ ਹੈ ਗੱਡੀ ਦੇ ਅਗਲੇ ਪਾਸੇ, ਗੱਡੀ ਸਾਰੀ ਨੂੰ ਅੱਗ ਲੱਗੀ ਹੈ।
ਹੂੰ ਹੂੰ
ਉਸ ਤੋਂ ਬਾਅਦ ਜਿਹੜਾ ਬਲਾਸਟ ਹੋਇਆ, ਜਦੋਂ ਬਲਾਸਟ ਹੋਇਆ, ਉਹ ਬਲਾਸਟ ਹੋਣ ਕਰਕੇ ਸਾਰੇ ਘਰ 'ਚ ਐਨ ਅੱਗ ਹੀ ਅੱਗ ਹੋ ਗਈ, ਜਿਹਦੇ 'ਚ ਇਹਨਾਂ ਦਾ ਪਰਿਵਾਰ 'ਚ ਤਿੰਨ ਜੀ ਸੀ, ਉਹ ਝੁਲਸ ਗਏ ਆ, ਉਹਨਾਂ ਦੇ ਡੰਗਰ ਸੀਗੇ ਉਹ ਝੁਲਸ ਗਏ ਆ, ਗੱਡੀ ਸੀ, ਮੋਟਰਸਾਈਕਲ ਸੀਗਾ, ਉਹ ਸਾਰਾ ਕੁਝ ਨੁਕਸਾਨ ਹੋਇਆ ਉਹਨਾਂ ਨੂੰ।
ਹੂੰ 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 ਅੱਛਾ, ਹੁਣ ਪਰਿਵਾਰਕ ਮੈਂਬਰ ਕੋਈ ਵੀ ਨਹੀਂ ਹੈ ਇੱਥੇ, ਤੁਸੀਂ ਇਹ ਸਾਰਾ ਤੋਂ ਦੇਖ ਰਹੇ ਹੋ ਇੱਥੇ?
ਕਿਉਂਕਿ ਤਿੰਨ ਹੀ ਮੈਂਬਰ ਸੀ ਘਰ ਦੇ ਤੇ ਤਿੰਨੇ ਹੀ ਝੁਲਸ ਗਏ ਨੇ ਤੇ ਤਿੰਨੇ ਹੀ ਹਸਪੀਟਲ ਐਡਮਿਟ ਨੇ।
ਹੂੰ ਤੇ ਇਹ ਗੱਡੀ ਦੇ ਕੋਲ ਹੀ ਸਿਲੰਡਰ ਪਿਆ ਸੀ ਉਸ ਵਕਤ?
ਨਹੀਂ, ਸਿਲੰਡਰ ਪਾਸੇ ਸੀਗਾ ਥੋੜਾ ਜਿਹਾ, ਸਿਲੰਡਰ ਅੱਗੇ ਸੀਗਾ ਪਰਲੀ ਸਾਈਡ ਤੇ।
ਹੂੰ ਹੂੰ ਹੂੰ
ਇਹ ਦੀਵਾਰ ਹੈ ਨਾ, ਦੀਵਾਰ ਦੇ ਪਰਲੇ ਪਾਸੇ ਸਿਲੰਡਰ।
ਹੂੰ
ਇਹ ਜਿਹੜਾ ਬਲਾਸਟ ਉੱਪਰ ਦੀ ਆਇਆ ਨਾ ਜਦੋਂ, ਇਹ ਤੇ ਸਿੱਧਾ ਥੱਲੇ ਡਿੱਗ ਗਿਆ ਗੱਡੀ ਦੇ ਅੱਗੇ।
ਹੂੰ
ਗੱਡੀ ਦੇ ਜਦੋਂ ਡਿੱਗਿਆ ਤੇ ਗੱਡੀ ਤੇ ਕਵਰ ਪਾਇਆ ਹੋਇਆ ਸੀਗਾ, ਉਹਦੇ ਢਕੀ ਹੋਈ ਸੀ ਕਵਰ ਨਾਲ।
ਅੱਛਾ ਜੀ। ਹੂੰ
ਉਹ ਜਿਵੇਂ ਹੀ ਉਹਨੂੰ ਅੱਗ ਲੱਗੀ ਹੈ ਤੇ ਉਹ ਚੀਜ਼ ਨੇ ਪਹਿਲਾਂ ਬਲਾਸਟ ਕੀਤਾ ਬਹੁਤ ਜ਼ਿਆਦਾ।
ਹੂੰ
ਆਸੇ-ਪਾਸੇ ਦੇ ਜਿੰਨੇ ਲੋਕ ਨੇ ਉਹਨਾਂ ਦੇ ਦੱਸਣ ਮੁਤਾਬਕ ਵੀ ਲਾਟ ਜਿਹੜੀ ਘੱਟੋ ਘੱਟ ਪੱਚੀ ਤੀਹ ਫੁੱਟ ਦੀ ਜਿਹੜੀ ਉੱਪਰ ਲਾਟ ਸੀ, ਜਦੋਂ ਇਹ ਗੇਟ ਬਾਹਰਲਾ ਖੋਲ੍ਹਿਆ ਗਿਆ ਤੇ ਉਸ ਟਾਈਮ ਦਸ ਕਿਲੋ ਦਸ ਫੁੱਟ ਘੱਟੋ ਘੱਟ ਬਾਹਰ ਰੋਡ ਤੱਕ ਵੀ ਲਾਟ ਗਈ ਹੈ ਜੀ।
ਹੂੰ ਹੂੰ ਅੱਛਾ, ਹੁਣ ਉਹਨਾਂ ਦੇ ਕੀ ਹਾਲਾਤ ਨੇ?
ਹਾਂ,
ਤੁਹਾਡੀ ਗੱਲ ਹੋਈ ਹੈ ਪਰਿਵਾਰਕ ਮੈਂਬਰਾਂ ਨਾਲ ਤੁਹਾਡੇ ਨਾਲ ਕਿ ਕੀ ਹਾਲਾਤ ਨੇ, ਠੀਕ ਠਾਕ ਨੇ?
ਹੁਣ ਉਹ ਇਸ ਟਾਈਮ ਤਾਂ ਐਮਰਜੈਂਸੀ ਸੀਗੇ ਜਦੋਂ ਉਹ ਸਵੇਰੇ ਉਹਨਾਂ ਨੂੰ ਲੈ ਕੇ ਗਏ ਸੀਗੇ।
ਹੂੰ
ਉਸ ਤੋਂ ਬਾਅਦ ਉਹਨਾਂ ਪਰਿਵਾਰਕ ਮੈਂਬਰ ਜਿਹੜੇ ਸਾਡੇ ਉੱਥੇ ਬੈਠੇ ਨੇ, ਉਹਨਾਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਸੀ ਵੀ ਸਾਡਾ ਇਹ ਇਲਾਜ ਸ਼ੁਰੂ ਕੀਤਾ ਆ, ਅਜੇ ਉਹਨਾਂ ਨਾਲ ਉੱਥੋਂ ਤੱਕ ਕੋਈ ਹੋਰ ਅੰਦਰੋਂ ਇਨਫੋਰਮੇਸ਼ਨ ਨਹੀਂ ਆਈ।
ਹੂੰ ਕਿਉਂਕਿ ਸਰਕਾਰ ਦੇ ਨੁਮਾਇੰਦੇ ਵੀ ਗਏ ਨੇ ਉਹਨਾਂ ਦਾ ਉੱਥੇ ਪਤਾ ਲੈਣ ਵਾਸਤੇ, ਸੰਜੀਵ ਅਰੋੜਾ ਜਿਹੜੇ ਐਮ ਪੀ ਨੇ ਤੇ ਉੱਥੋਂ ਦੇ ਲੋਕਲ ਜਿਹੜੇ ਨੇ ਲੀਡਰ, ਉਹ ਵੀ ਗਏ ਨੇ, ਪਹੁੰਚੇ ਨੇ ਉੱਥੇ।
ਹਾਂਜੀ, ਉਹ ਲੁਧਿਆਣੇ ਦੇ ਪਹੁੰਚੇ ਆ, ਪਰ ਫਿਰੋਜ਼ਪੁਰ ਦੇ ਲੋਕਲ ਵੀ ਇੱਥੇ ਆਏ ਨੇ। ਇੱਥੇ ਮੰਤਰੀ ਜੋ ਵੀ ਹੀਰਾ ਸੋਢੀ ਸਾਹਿਬ ਵੀ ਆਏ ਨੇ, ਉਹ ਵੀ ਹਸਪੀਟਲ ਪਤਾ ਲੈ ਕੇ ਗਏ ਨੇ।
ਹੂੰ ਹੂੰ ਹੂੰ
ਹੋਰ ਵੀ ਸਾਡੇ ਕਈ ਸੱਜਣ ਮਿੱਤਰ ਜਾਂ ਐਮ ਐਲ ਏ ਉਹ ਇੱਥੇ ਪਹੁੰਚ ਰਹੇ ਨੇ। ਇਹ ਪ੍ਰਸ਼ਾਸਨ ਵੀ ਆਇਆ, ਐਸ ਐਸ ਪੀ ਸਾਹਿਬ ਵੀ ਆਏ ਨੇ।
ਹੂੰ ਹੂੰ
ਉਹ ਸਾਰੇ ਜੋ ਵੀ ਆਪਣਾ ਬਣਦਾ ਸੀਗਾ ਉਹ ਸਾਰਾ ਕੁਛ।
ਰਾਤ ਤੁਹਾਨੂੰ ਕੋਈ ਤੁਸੀਂ ਉਸ ਵਕਤ ਆ ਗਏ, ਤੁਹਾਡੀ ਪਰਿਵਾਰਕ ਮੈਂਬਰ ਉਸ ਵਕਤ ਗੱਲ ਹੋਈ ਕਿ ਜਾਂ ਉਦੋਂ ਤੱਕ ਲੈ ਗਏ ਸੀ ਉਹਨਾਂ ਹਸਪੀਟਲ ਉਹਨਾਂ ਨੂੰ?
ਹਾਂ, ਉਸ ਤੋਂ ਪਹਿਲਾਂ ਆਂਢੀ ਗੁਆਂਢੀ ਉਹਨਾਂ ਨੂੰ ਲੈ ਗਏ ਸੀਗੇ, ਅਸੀਂ ਪਿੱਛੇ ਆਏ ਹਾਂ ਇੱਥੇ।
ਹੂੰ
ਉਦੋਂ ਇਹ ਬਾਕੀ ਅੱਗ ਉੱਗ ਜੋ ਸੀ ਉਹ ਬੁਝਾਇਆ, ਕੰਟਰੋਲ ਕੀਤਾ। ਬਾਕੀ ਬਾਕੀ ਜਿਹੜੇ ਕੁਛ ਸਾਡੇ ਪਰਿਵਾਰ ਦੇ ਮੈਂਬਰ ਸੀ ਉਹ ਪਿੱਛੇ ਵੀ ਗਏ ਨੇ, ਨਾਲ ਮਗਰ ਵੀ ਗਏ ਨੇ।
ਹੂੰ ਹੂੰ ਇਹ ਡੰਗਰ ਪਸ਼ੂ ਦਾ ਕਿੰਨੇ ਕੁ ਦਾ ਨੁਕਸਾਨ ਹੋਇਆ? ਸਾਹਮਣੇ ਤਸਵੀਰਾਂ ਦਿਖਾ ਦਿੰਨੇ ਆ, ਦੇਖੋ ਤੁਸੀਂ ਸਾਹਮਣੇ ਦੋ ਡੰਗਰਾਂ ਦਾ ਨੁਕਸਾਨ।
ਇਹ ਦੋ ਡੰਗਰ ਨੇ ਜੀ।
ਇਹ ਇੱਥੇ ਵੱਜੇ ਸੀ?
ਹਾਂਜੀ, ਨਹੀਂ ਇੱਥੇ ਬੰਨੇ ਹੋਏ ਸੀਗੇ ਗੱਡੀ ਤੋਂ ਥੋੜ੍ਹਾ ਜਿਹਾ ਦਸ ਕੁ ਫੁੱਟ ਦੂਰੀ ਸੀਗੀ ਗੱਡੀ ਤੋਂ, ਦਸ ਪੰਦਰਾਂ ਫੁੱਟ।
ਹੂੰ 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 ਇਹਨਾਂ ਦਾ ਕਿੰਨਾ, ਇਹਨਾਂ ਦਾ ਵੀ ਇਲਾਜ ਚੱਲ ਰਿਹਾ?
ਹਾਂਜੀ ਹਾਂਜੀ, ਡਾਕਟਰ ਆ ਰਹੇ ਆ ਵਾਰ-ਵਾਰ, ਉਹ ਜੋ ਮੈਡੀਸਨ ਹੈ ਜਾਂ ਇੰਜੈਕਸ਼ਨ ਹੈ ਜਾਂ ਬੀਟਾਡੀਨ ਹੈ, ਜੋ ਕੁਛ ਵੀ ਉਹਨਾਂ ਦੇ ਉੱਪਰ ਚਮੜੀ ਦੇ ਲਾਉਣ ਵਾਲਾ ਉਹ ਲਾ ਰਹੇ ਆ ਜੀ।
ਹੂੰ ਹੂੰ ਤਾਂ ਦੇਖੋ ਕਿੰਨਾ ਖਤਰਨਾਕ ਧਮਾਕਾ ਸੀ ਰਾਤ ਦਾ। ਗੱਡੀ ਦੀ ਹਾਲਾਤ ਤੁਸੀਂ ਹਾਲਤ ਖੁਦ ਦੇਖ ਸਕਦੇ ਹੋ ਕਿ ਕਿਵੇਂ ਨਵੀਂ ਗੱਡੀ ਆ ਜਿਹੜੀ ਬਿਲਕੁਲ ਹੀ ਝੁਲਸ ਗਈ। ਆ ਦੇਖੋ ਤੁਸੀਂ ਅਜੇ ਗੱਡੀ ਦੇ ਸੀਟ ਕਵਰ ਜਿਹੜੇ ਨੇ, ਜਿਹੜੇ ਲਿਫਾਫਾ ਜਿਹੜਾ ਸੀਟਾਂ ਤੋਂ ਉਹ ਵੀ ਨਹੀਂ ਉਤਰਿਆ, ਤੇ ਤਸਵੀਰਾਂ ਜਿਹੜੀਆਂ ਨੇ ਇਹ ਤੁਹਾਡੇ ਸਾਹਮਣੇ ਨੇ। ਇਹ ਵਾਰ-ਵਾਰ ਇਹ ਕਹਿ ਰਹੇ ਆ ਕਿ ਜੰਗ ਦਾ ਕਹਿਣਾ ਸੌਖਾ ਹੁੰਦਾ, ਪਰ ਜਿਹੜਾ ਲੋਕਾਂ ਦਾ ਨੁਕਸਾਨ ਜਿਹੜਾ ਹੋ ਜਾਂਦਾ ਹੈ ਉਹਦੀ ਭਰਪਾਈ ਜਿਹੜੀ ਆ ਉਹ ਹੁਣ ਕੌਣ ਕਰੇਗਾ? ਇਹ ਤਸਵੀਰਾਂ ਤੁਸੀਂ ਦੇਖੋ, ਨਵੀਂ ਗੱਡੀ ਲਿਆਂਦੀ ਸੀ ਤੇ ਨਵੀਂ ਗੱਡੀ ਦੀ ਹਾਲਤ ਦੇਖੋ ਕੀ ਹੈ। ਠੀਕ ਹੈ, ਗੱਡੀਆਂ ਵੀ ਆ ਜਾਣਗੀਆਂ, ਪਰ ਜਿਹੜਾ ਪਰਿਵਾਰ ਦਾ ਨੁਕਸਾਨ ਹੋਇਆ ਏ ਉਹ ਕਿੱਡਾ ਮੰਦਭਾਗਾ ਏ, ਉਹ ਉਹ ਭਰਪਾਈ ਜਿਹੜੀ ਆ ਉਹ ਨਹੀਂ ਹੋ ਸਕਦੀ, ਕਿਉਂਕਿ ਜਿਸ ਤਰੀਕੇ ਨਾਲ ਦੱਸ ਰਹੇ ਨੇ ਕਿ ਕੋਈ ਸੱਤਰ ਪਰਸੈਂਟ ਝੁਲਸਿਆ, ਕੋਈ ਨੱਬੇ ਪਰਸੈਂਟ, ਪਚਾਨਵੇਂ ਪਰਸੈਂਟ ਜਿਹੜਾ ਉਹ ਝੁਲਸ ਗਿਆ, ਕਿਉਂਕਿ ਧਮਾਕਾ ਹੀ ਏਡਾ ਵੱਡਾ ਸੀ। ਇੱਧਰ ਦੇਖੋ ਤੁਸੀਂ, ਇਹ ਤਾਰਾਂ ਤੱਕ ਜਿਹੜੀਆਂ ਨੇ ਇਹ ਟੁੱਟ ਗਈਆਂ ਉਸ ਵਕਤ ਇਸ ਘਰ ਤੋਂ। ਇਹ ਮੋਟਰਸਾਈਕਲ ਦੀ ਹਾਲਤ ਤੁਸੀਂ ਜਿਹੜੀ ਆ ਉਹ ਦੇਖ ਸਕਦੇ ਹੋ ਕਿ ਕਿਵੇਂ ਕਿੰਨਾ ਜ਼ਬਰਦਸਤ ਉਸ ਵਕਤ ਧਮਾਕਾ ਸੀ। ਇਹ ਡਰੋਨ ਨੁਮਾ ਚੀਜ਼ਾਂ ਜਿਹੜੀਆਂ ਡਿੱਗੀਆਂ ਨੇ। ਬਠਿੰਡੇ ਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਕਿ ਬਠਿੰਡੇ ਦੇ ਵਿੱਚ ਘਰ ਦੀਆਂ ਛੱਤਾਂ ਜਿਹੜੀਆਂ ਨੇ ਉਹ ਪਾੜ ਗਈਆਂ, ਟਰਾਲੀ ਜਿਹੜੀ ਉਹਦੇ ਵਿੱਚੋਂ ਮੋਰੀਆਂ ਨਿਕਲ ਗਈਆਂ, ਏਸੀ ਤੱਕ ਘਰ ਦੇ ਟੁੱਟ ਕੇ। ਰਾਤ ਜਿਹੜੀ ਰਿਪੋਰਟਿੰਗ ਕੀਤੀ ਅਸੀਂ ਰਾਤ ਦੇ ਤੁਹਾਨੂੰ ਦਿਖਾਇਆ ਕਿ ਕਿਵੇਂ ਰਾਤ ਵੀ ਲੋਕਾਂ ਦੇ ਘਰਾਂ ਦੇ ਸ਼ੀਸ਼ੇ ਜਿਹੜੇ ਨੇ ਉਹ ਟੁੱਟ ਗਏ ਸੀ। ਇੰਨੇ ਜ਼ਬਰਦਸਤ ਧਮਾਕੇ ਪੰਜਾਬ ਦੇ ਕਈ ਥਾਵਾਂ ਦੇ ਉੱਤੇ ਹੋਏ, ਜਿਹਦਾ ਕਿ ਨੁਕਸਾਨ ਬਹੁਤ ਵੱਡਾ ਹੋਇਆ। ਹੁਣ ਪਰਿਵਾਰ ਤਿੰਨ ਤਿੰਨ ਮੈਂਬਰ ਸੀ ਪਰਿਵਾਰ ਦੇ, ਤਿੰਨੇ ਹੀ ਡੀਐਮਸੀ ਨੇ, ਤੇ ਅਸੀਂ ਇਹੀ ਅਰਦਾਸ ਕਾਮਨਾ ਕਰਦੇ ਹਾਂ ਕਿ ਉਹਨਾਂ ਦੇ ਉੱਤੇ ਕੋਈ ਅਜਿਹੀ ਕੋਈ ਹੋਰ ਸੁੱਖ ਸ਼ਾਂਤੀ ਜਿਹੜੀ ਆ ਉਹ ਪ੍ਰਮਾਤਮਾ ਲੈ ਕੇ ਆਵੇ, ਕੋਈ ਨੁਕਸਾਨ ਜਿਹੜਾ।